ਜਦੋਂ ਮੌਕੇ ਦੇ ਵਿੱਚ ਜਦੋਂ ਹਾਦਸਾ ਹੋਇਆ, ਕਿੱਦਾਂ ਹੋਇਆ ਹਾਦਸਾ ਇਹ?
ਹਾਂਜੀ, ਮੈਂ ਉਦੋਂ ਜੀ ਪੜ੍ਹੀ ਜਾਂਦਾ ਸੀ।
ਹਾਂਜੀ।
ਮੈਂ ਪੜ੍ਹੀ ਜਾਂਦਾ ਸੀ ਜਦੋਂ, ਤੇ ਮੈਨੂੰ ਪੜਾਕੇ ਪਏ ਜਦੋਂ ਸੁਣੇ ਤੇ ਮੈਂ ਤਾੜੀ ਮਾਰੀ, ਕੋਈ ਆਇਆ ਨਹੀਂ ਸੀਗਾ।
ਅੱਛਾ। ਜੀ।
ਫਿਰ ਮੈਨੂੰ ਇੱਥੋਂ, ਮੈਂ ਉੱਥੇ ਬੈਠਾ ਸੀਗਾ ਤੇ ਮੈਂ ਤਾੜੀ ਮਾਰਦਾ ਕੋਈ ਨਾ ਆਇਆ, ਤੇ ਫਿਰ ਮੈਂ ਵੀ ਆਪਾਂ ਉੱਠ ਚੱਲ ਗਿਆ, ਧੂੰਆਂ ਹੋ ਗਿਆ ਰੋਡ, ਅੱਗ ਨਹੀਂ ਸੀ ਉਦੋਂ, ਲਾਟ ਨਹੀਂ ਸੀ ਮੈਨੂੰ। ਮੈਂ ਜਦੋਂ ਉੱਠਿਆ ਤਾਂ ਮੈਂ ਉੱਠ ਕੇ ਡਿੱਗ ਪਿਆ। ਫਿਰ ਮੈਂ ਉੱਠ ਕੇ ਜਦੋਂ ਤੁਰਨ ਲੱਗਿਆ, ਮੈਂ ਕਿਹਾ ਵੀ ਆਗ ਲੱਗ ਗਿਆ, ਇਹਦਾ ਕੀ ਫਾਇਦਾ, ਜੋ Guru Granth Sahib ਇਹ ਵਿੱਚ ਮੱਚ ਗਿਆ ਮੇਰਾ, ਫਿਰ ਮੇਰਾ ਤਾਂ ਜਿਉਣ ਕੀ ਹੈ।
ਜੀ।
ਫਿਰ ਮੈਂ Guru Granth Sahib ਚੱਕ ਕੇ ਔਖਾ ਸੌਖਾ ਫਿਰ ਮੈਂ ਬਾਹਰ ਲੈ ਕੇ ਆਇਆ।
ਜਿਹੜੇ ਥੱਲੇ ਥੱਲੇ ਸਰੋਂ ਸੀ ਸੱਚਖੰਡ ਤੋਂ, ਉਹ ਬਚ ਗਏ Guru Granth Sahib Ji?
ਹਾਂ ਹਾਂਜੀ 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 ਹਾਂਜੀ, ਉਹ ਵਧੀਆ।
ਅੱਛਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਨਹੀਂ ਨਹੀਂ ਨਹੀਂ।
ਉਹ ਤੁਸੀਂ ਉਹ ਲੈ ਆਏ ਫਿਰ ਬਾਹਰ।
ਹਾਂਜੀ ਹਾਂਜੀ।
ਔਰ ਬਾਕੀ ਜਿਹੜੇ ਉੱਪਰ ਸੱਚਖੰਡ ਵਿੱਚ,
ਹਾਂ, ਉਹ ਸੱਚਖੰਡ ਸੀਗੇ ਜਿਹੜੇ ਉੱਪਰ ਉਹ ਸੜ ਗਏ।
ਉੱਥੇ ਕੋਈ ਅੱਗ ਦੀ ਲਪਟਾਂ ਨਿਕਲੀ ਸੀ ਕੁਛ?
ਹੈਂ?
ਅੱਗ ਦੀ ਲਪਟਾਂ ਨਿਕਲਦੀ ਨਹੀਂ ਸੀ?
ਹਾਂ, ਹਾਂਜੀ ਹਾਂਜੀ, ਆ ਧੂੰਆਂ ਸੀ ਮੇਰੇ ਕੋਲ ਤਾਂ ਆਇਆ ਜੀ ਧੂੰਆਂ, ਤੇ ਜਦੋਂ ਅੱਗ ਦੀਆਂ ਮੈਨੂੰ ਉਹ ਸੇਕ ਜ਼ਿਆਦਾ ਦਿਸਿਆ, ਉਦੋਂ ਮੈਂ ਤਾਂ ਉੱਠ ਕੇ ਭੱਜਿਆ।
ਤੁਸੀਂ ਥੱਲੇ ਨਿਤਨੇਮ ਕਰਦੇ ਪਏ ਸੀ?
ਹਾਂ, ਹਾਂਜੀ, ਮੈਂ ਊਂ ਪੜ੍ਹਦਾ ਸੀਗਾ, ਨਿਤਨੇਮ ਦਾ ਟਾਈਮ ਨਹੀਂ ਸੀਗਾ। ਦੋ ਹਾਂ ਹਾਂ ਹਾਂ।
ਅੱਛਾ, ਉਹ Guru Granth Sahib ਪਾਠ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਮਨ ਦੀਆਂ ਗਹਿਰਾਈਆਂ ਚੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਹਾਦਸਾ ਸਾਡੇ ਇੱਥੇ ਕੱਲ੍ਹ ਵਾਪਰਿਆ ਉਹ ਲਗਭਗ ਸਾਢੇ ਕੁ ਛੇ ਦਾ ਟਾਈਮ ਸੀ। ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ ਤੇ ਡਿੱਗ ਗਈ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ ਔਰ ਅੱਜ ਸਵੇਰੇ ਰਾਤ ਹੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਦੇ ਮੈਨੇਜਰ ਸਾਹਿਬ ਨੂੰ, ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ, ਉਹ ਅੱਜ ਆਏ। ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਬਿੰਦਵਾਲ ਸਾਹਿਬ ਲਈ ਤੋਰਿਆ। ਬੜਾ ਦੁੱਖ ਹੁੰਦਾ, ਮਨ ਭਰ ਭਰ ਆਉਂਦਾ, ਪਰ ਕਰ, ਕਰ ਕੁਛ ਨਹੀਂ ਸਕਦੇ ਕਿਉਂਕਿ ਇਹ ਹਾਦਸਾ ਸੀ। ਇਸ ਹਾਦਸੇ ਕਾਰਨ ਸਾਨੂੰ ਇਸ ਪੀੜਾ ਦੇ ਵਿੱਚੋਂ ਲੰਘਣਾ ਪੈ ਰਿਹਾ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ, ਪਿਆਰ ਇਤਫਾਕ ਰੱਖੀਏ ਔਰ ਕੋਈ ਵੀ ਕੋਈ ਰਿਊਮਰ ਫੈਲਾਉਂਦਾ ਹੈ ਤਾਂ ਉਹਨੂੰ ਇਗਨੋਰ ਕਰੀਏ, ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ। ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਡੀਐਸਪੀ ਸਾਹਿਬ ਮੌਕੇ ਤੇ ਆਏ, ਐਸਐਚਓ ਸਾਹਿਬ ਮੌਕੇ ਤੇ ਆਏ, ਐਸਐਸਪੀ ਸਾਹਿਬ ਆਏ, ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ, ਡੀਵੀਆਰ ਵੀ ਇੱਥੋਂ ਲੈ ਗਏ। ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ, ਇੱਥੇ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ। ਇਹ ਸਿਰਫ ਇੱਕ ਅਚਾਨਕ ਕੁਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ। ਮੈਂ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ, ਅੱਗੇ ਤੋਂ ਸਾਡੇ ਇਸ ਹਲਕੇ ਤੇ ਮਿਹਰ ਰੱਖਿਓ, ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ, ਕਿਤੇ ਵੀ ਨਾ ਸਾਡੇ ਪੰਜਾਬ 'ਚ ਵਾਪਰੇ, ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਅੱਜ ਬੜੇ ਭਾਰੇ ਮਨ ਨਾਲ ਮੈਂ ਦੇਖ ਰਿਹਾ ਸੀ, ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਜਦੋਂ ਇੱਥੋਂ ਵਿਦਾ ਕੀਤਾ, ਬੜਾ ਸਭ ਦਾ ਮਨ ਭਰਿਆ ਹੋਇਆ ਸੀ। ਇਸ ਲਈ ਮੈਂ ਬਹੁਤਾ ਸ਼ਬਦ ਨਾ ਕਹਿੰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਗੁਰੂ ਘਰ ਆਏ ਤੇ ਕੀ ਹਾਦਸਾ ਵਾਪਰਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰੇ ਜਿਹੜੇ ਸਮਾਜ ਲਈ ਜਿਹੜੀ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਵਾਪਰੀ ਹੈ। ਇੱਥੇ ਜਿਹੜਾ ਬਿਜਲੀ ਦਾ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਏਸੀ ਕੰਪਰੈਸ਼ਰ ਜਿਹੜਾ ਫਟ ਗਿਆ ਸੀ, ਜਿੱਥੇ Guru Granth Sahib Ji ਦਾ ਸੱਚਖੰਡ ਜਿਹੜਾ ਤਿੰਨ ਮਹਾਰਾਜ ਦੇ ਸਰੂਪ ਪਏ ਸੀ, ਉਹ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਮਹਾਰਾਜ ਦੇ ਤਿੰਨੇ ਸਰੂਪ ਜਿਹੜੇ ਅਗਨੀ ਭੇਟ ਹੋਏ ਆ। ਅੱਜ ਜਿਹੜੇ ਮੌਜੂਦਾ ਸਾਡੇ ਐਸਜੀਪੀਸੀ ਮੈਂਬਰ ਹੈ ਪੁਆਧ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਜੀਪੀਸੀ ਵੱਲੋਂ ਕੇਸਗੜ੍ਹ ਸਾਹਿਬ ਤੋਂ ਆਏ ਸੀ, ਜਿਹੜੇ ਮਰਿਆਦਾ ਦੇ ਅਨੁਸਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਸ਼੍ਰੀ ਗੋਬਿੰਦਗੜ੍ਹ ਸਾਹਿਬ ਲਈ ਚਾਲੇ ਪਾਏ ਅ, ਅ, ਚਾਲੇ ਪਾਏ ਗਏ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ, ਤੇ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਹਾਂ, ਤੇ ਅਸੀਂ ਆਪਣੇ ਤੌਰ ਤੇ ਵੀ ਜਿਹੜੀ ਇਨਵੈਸਟੀਗੇਸ਼ਨ ਫੋਰੈਂਸਿਕ ਟੀਮ ਵਗੈਰਾ ਅਸੀਂ ਜਿਹੜੇ ਆ ਜਿਹੜੇ ਮੌਕੇ ਤੋਂ ਸੈਂਪਲ ਵਗੈਰਾ ਵੀ ਲਏ ਆ, ਤੇ ਜਿਹੜੀ ਫਾਈਨਲ ਰਿਪੋਰਟ ਹੋਊਗੀ ਉਹਦੇ ਮੁਤਾਬਕ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹਦੇ ਮੁਤਾਬਕ।
ਸਰ, ਮੁੱਢਲੀ ਜਾਂਚ 'ਚ ਕੀ ਪਾਇਆ ਗਿਆ?
ਮੁੱਢਲੀ ਜਾਂਚ ਤੋਂ ਸ਼ਾਰਟ ਸਰਕਟ ਵਾਲੀ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਲਾਈਟ ਜਿਹੜੀ ਜ਼ਿਆਦਾ ਆਉਣ ਕਰਕੇ ਜਿਹੜੇ ਦੂਜੇ ਦੋ ਏਸੀ ਆਟੋ ਕੱਟ ਹੋ ਗਏ, ਇਹਦਾ ਜਿਹੜਾ ਏਸੀ ਦਾ ਕੰਪਰੈਸ਼ਰ ਫਟ ਗਿਆ ਸੀ ਤੇ ਅ, ਜ਼ਿਆਦਾ ਲਾਈਟ ਆਉਣ ਵਿੰਡੋ ਏਸੀ।
ਵਿੰਡੋ ਏਸੀ ਹੋਣ ਦਾ।
ਮੈਂ ਨਾ ਜੀ ਤੁਹਾਡੇ ਜਰੀਏ ਵੀ ਅਪੀਲ ਕਰਨੀ ਚਾਹੁੰਦਾ, ਜਿੱਥੇ ਸੱਚਖੰਡ ਸਾਹਿਬ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਏਸੀ ਲਾਏ ਆ, ਉਹ ਵਿੰਡੋ ਏਸੀ ਨਾ ਲਾਏ ਜਾਣ, ਜਿਹੜੇ ਸਪਲਿਟ ਏਸੀ ਆ ਦੂਜੇ ਉਹ ਲਾਏ ਜਾਣ, ਤਾਂ ਕਿ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਫਵਾਹ ਉਹ ਤੋਂ ਬਚਿਆ ਜਾ ਸਕੇ।
ਇੱਕ ਨਿਗਰਾਨੀ ਦੀ ਵੀ ਅੱਛਾ ਜਥੇਦਾਰ ਸਾਹਿਬ ਨੇ ਕਿਹਾ ਅੱਜ ਤੋਂ।
ਹਾਂ ਹਾਂ, ਨਿਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁ- ਗੁਰੂ ਘਰ ਨੇ ਜਾਂ ਧਾਰਮਿਕ ਜਗ੍ਹਾ ਨੇ, ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ Darbar Sahib ਜਾਂ ਜਿਹੜੀ ਵੀ ਭਾਵੇਂ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ।